ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to new blog. ਅੱਜ ਅਸੀਂ ਬਣਾ ਰਹੇ ਹਾਂ ਚੁੱਲ੍ਹੇ ਤੇ ਦਾਲ ਵਾਲੇ ਪਰੌਂਠੇ। ਇੱਧਰ ਪਹਿਲਾਂ ਮੈਂ ਆਟਾ ਗੁੰਨ ਰਹੀ ਹਾਂ ਇਹ ਅੰਦਰ, ਕਿਉਂਕਿ ਇੱਥੋਂ ਦੀ ਨਾ ਸਾਡੇ ਮਤਲਬ ਕਿ ਸੂਰਜ ਬਹੁਤ ਹੀ ਜ਼ਿਆਦਾ ਆਉਂਦਾ ਤੇ ਇੱਥੇ ਨਾ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ ਅੱਠ ਵਜੇ ਤੋਂ ਬਾਅਦ, ਤੇ ਤਾਂ ਕਰਕੇ ਬਾਕੀ ਇਹ ਆ ਹਨਾ, ਜੇ ਆਪਾਂ ਇੱਥੇ ਲਾਉਣੇ ਆ ਤਾਂ ਉਹਦੇ ਨਾਲ ਧੂੰਆਂ ਇੰਨਾ ਜ਼ਿਆਦਾ ਹੋ ਜਾਂਦਾ ਕਿ ਸਾਰੇ ਅੰਦਰੋਂ ਸਾਹ ਦੀ ਪ੍ਰੋਬਲਮ ਵੀ ਆਉਣ ਲੱਗ ਜਾਂਦੀ ਆ, ਸਾਹ ਆਉਣੋਂ ਹਟ ਜਾਂਦਾ। ਇਸ ਲਈ ਅੱਜ ਆਪਾਂ ਬਣਾ ਰਹੇ ਹਾਂ ਚੁੱਲ੍ਹੇ ਤੇ ਪਰੌਂਠੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਵੀ ਚੁੱਲ੍ਹੇ ਤੇ ਬਣਾ ਕੇ ਦੇਖਿਆ ਕਰੋ। ਇੱਕ ਤਾਂ ਇਹਦੇ 'ਚ ਇਹ ਆ ਹਨਾ ਵੀ ਚੱਲ ਆਪਾਂ ਵੀ ਵਧੀਆ ਸਿਲੰਡਰਾਂ ਦੀ ਗੈਸ। ਇੱਕ ਮਿੰਟ ਖੜ੍ਹ ਜਾਓ, ਇਹਨੂੰ ਫੱਟੀ ਤੇ ਤਾਂ ਥੋੜ੍ਹੀ ਬਸ ਅੱਗ ਹੀ ਮਚਾਉਣੀ ਔਖੀ ਆ, ਬਾਕੀ ਤਾਂ ਠੀਕ ਹੈ। ਤੇ ਇੱਕ ਬਸ ਧੂੰਆਂ ਨਾ ਥੋੜ੍ਹਾ ਜਿਹਾ ਜ਼ਿਆਦਾ ਹੋਵੇ। ਤੇ ਇੱਧਰ ਆਪਾਂ ਕਰ ਰਹੇ ਹਾਂ ਦੇਸੀ ਘਿਓ ਗਰਮ, ਕਿਉਂਕਿ ਆਪਾਂ ਨਹੀਂ ਖਾਂਦੇ ਹੈਗੇ ਰਿਫਾਇੰਡ ਦੇ ਪਰੌਂਠੇ, ਤੇ ਦੇਸੀ ਘਿਓ ਦੇ ਵਧੀਆ ਰਹਿੰਦੇ ਆ ਕਿਉਂਕਿ ਘਰ ਦਾ ਘਿਓ ਹੁੰਦਾ ਗਾ। ਤੇ ਜੇ ਘਰ ਦਾ ਘਿਓ ਹੋਵੇ ਤਾਂ ਦੇਸੀ ਘਿਓ ਦੇ ਪਰੌਂਠੇ ਬਣਾਇਆ ਕਰੋ, ਉਹਦੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਆ। ਤੇ ਆਪਾਂ ਆਟਾ ਵੀ ਗੁੰਨ ਲਿਆ, ਹੁਣ ਆਪਾਂ ਪਰੌਂਠੇ ਬਣਾਵਾਂਗੇ। ਸੇਕ ਆਉਂਦਾ ਹਨਾ ਇੱਧਰ ਨੂੰ, ਕਿ ਇੱਧਰਲੀ ਸਾਈਡ ਮੈਂ ਗਲਤ ਬੈਠੀ ਹਾਂ, ਉੱਧਰ ਨੂੰ ਬੈਠਣਾ ਸੀ। ਕੋਸ਼ਿਸ਼ ਕਰਿਆ ਕਰੋ ਸਾਰੇ ਜਣੇ ਵੀ ਹਨਾ ਰੋਟੀ ਜਿਹੜੀ ਆ ਚੁੱਲ੍ਹੇ ਦੀ ਬਣਾ ਕੇ ਖਾਈਏ, ਕਿਉਂਕਿ ਗੈਸ 'ਚ ਜਿਹੜੀਆਂ ਸੜੀਆਂ ਗੈਸਾਂ ਪਾਈਆਂ ਹੁੰਦੀਆਂ ਨੇ ਤੇ ਉਹਦੀ ਰੋਟੀ ਊਂ ਵੀ ਖਾਣ 'ਚ ਕੁੜੱਤਣ 'ਚ ਹੁੰਦੀ ਹੈ। ਤੇ ਇਹਦੀ ਆਪਾਂ ਤੁਸੀਂ ਦੇਖ ਹੀ ਸਕਦੇ ਹੋ ਲੱਕੜਾਂ ਨਾਲ ਵਧੀਆ, ਇਕੱਲੀਆਂ ਆਪਾਂ ਲੱਕੜਾਂ ਹੀ ਲਾਈਆਂ ਨੇ, ਤੇ ਇਹਦੀ ਰੋਟੀ ਨਾਲੇ ਤਾਂ ਹਨਾ ਸੌਫਟ ਹੁੰਦੀ ਹੈ, ਨਾਲੇ ਊਂ ਵੀ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਆ। ਤੇ ਇਸ ਲਈ ਆਪਾਂ ਚੁੱਲ੍ਹੇ ਤੇ ਅੱਜ ਰੋਟੀ ਪਕਾ ਰਹੇ ਹਾਂ। ਧੂੰਆਂ ਬਹੁਤ ਜ਼ਿਆਦਾ ਆਉਂਦਾ,
ਹੂੰ।
ਧੂੰਆਂ ਆਈ ਜਾਂਦਾ ਥੋੜ੍ਹਾ ਜਿਹਾ। ਇਹ ਤਾਂ ਭਾਵੇਂ ਟਿਊਨ ਲਾ ਦਿਓ।
ਕਾਹਦੀ ਦਾਲ ਪਈ ਇਹ ਵੈਸੇ ਇਹਦੇ 'ਚ?
ਇਹਦੇ 'ਚ ਪਾਈ ਆਪਾਂ ਮੂੰਗੀ ਦੀ ਦਾਲ ਤੇ ਦਾਲ, ਜੀਰਾ, ਮੇਥੀ, ਲੂਣ, ਮਿਰਚ, ਸਾਰਾ ਕੁਝ ਪਾਇਆ ਗਾ, ਪਾ ਕੇ ਮਿਕਸ ਕਰ ਲਿਆ।
ਹੂੰ ਹੂੰ।
ਉਹਦੇ ਨਾਲ ਟੇਸਟ ਥੋੜ੍ਹਾ ਜਿਹਾ ਅਲੱਗ ਆ ਜਾਂਦਾ। ਪੱਟਿਓ।
ਇੱਧਰ ਸਟਾਰਟ ਕਰ ਲਾਂ।
ਹੂੰ।
ਅੱਜ ਅਸੀਂ ਬਣਾ ਰਹੇ ਹਾਂ ਚੁੱਲ੍ਹੇ ਤੇ ਰੋਟੀ, ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਚੁੱਲ੍ਹੇ ਤੇ ਰੋਟੀ ਬਣਾਉਣ ਦੀ, ਕਿਉਂਕਿ ਗੈਸ ਤੇ ਇੱਕ ਤਾਂ ਉੱਥੇ ਗਰਮੀ ਬਹੁਤ ਜ਼ਿਆਦਾ ਆਉਂਦੀ ਹੈ, ਸਭ ਤੋਂ ਪਹਿਲੀ ਪ੍ਰੋਬਲਮ ਤਾਂ ਉਹਦੀ ਇਹ ਆਉਂਦੀ ਆ। ਉੱਪਰ ਦੀ ਜਿਹੜੀਆਂ ਗੈਸ ਹੁੰਦੀ ਆ ਉਹਦੇ ਤੁਹਾਨੂੰ ਪਤਾ ਹੀ ਆ, ਜ਼ਹਿਰੀਲੀਆਂ ਗੈਸਾਂ ਦੀ ਭਰਿਆ ਸਿਲੰਡਰ ਹੁੰਦਾ ਗਾ, ਅਤੇ ਉਹਦੀ ਰੋਟੀ ਜਿਹੜੀ ਖਾਣ 'ਚ ਵੀ ਕੜੱਤਣ 'ਚ ਆਉਂਦੀ ਆ, ਅਤੇ ਜਿਹੜੀ ਚੁੱਲ੍ਹੇ ਦੀ ਰੋਟੀ ਹੁੰਦੀ ਆ ਅਤੇ ਉਹ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਹੁੰਦੀ ਆ। ਅਤੇ ਇਹ ਚਾਰੇ ਪਾਸਿਓਂ ਦੇਖ ਲਓ ਐਂ ਪੱਕ ਜਾਂਦੀ ਆ, ਕਿੰਨਾ ਘੈਂਟ ਪਰੌਂਠਾ ਬਣਿਆ ਆਪਣਾ। ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦੇ, ਸੋਫਟ ਸੋਫਟ ਬਣਦੇ ਆ, ਬਾਕੀ ਖਾਣ 'ਚ ਵੀ ਇਹ ਟੇਸਟੀ ਬਹੁਤ ਜ਼ਿਆਦਾ ਹੁੰਦੇ ਆ। ਬਸ ਇੱਕ ਅੱਗ ਮਚਾਉਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਤੇ ਤੁਸੀਂ ਉਹ ਮੇਰੇ ਵਾਂਗੂ ਕਹਿ ਕੇ ਮਚਵਾ ਲਿਆ ਕਰੋ ਵੀ ਮੈਨੂੰ ਮਚਾ ਕੇ ਦੇ ਦਿਓ, ਤੇ ਮੈਂ ਰੋਟੀ ਬਣਾ ਦਿੰਦੀ ਹਾਂ। ਠੀਕ ਹੈ ਨਾ? ਇੱਥੇ ਸ਼ਾਰਟ ਲਾ ਦੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਚੁੱਲ੍ਹੇ 'ਤੇ ਰੋਟੀ ਬਣਾਇਆ ਕਰੋ, ਇਹਦੇ ਨਾਲ ਇੱਕ ਤਾਂ ਆਪਣੀ ਗੈਸ ਦੀ ਬਚਤ ਹੁੰਦੀ ਆ, ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਖੁੱਲ੍ਹੀ ਹਵਾ ਵੀ ਵਧੀਆ, ਆਪਾਂ ਖੁੱਲ੍ਹੀ ਹਵਾ 'ਚ ਬਹਿ ਕੇ ਬਣਾ ਸਕਦੇ ਹਾਂ। ਅਤੇ ਇਹ ਜਿਹੜੀ ਰੋਟੀ ਹੈ ਇਹ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀ ਆ, ਅਤੇ ਬਾਕੀ ਤੁਹਾਨੂੰ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਵਧੀਆ ਬਣਦੀ ਹੈ ਇਹ।
ਪਰੌਂਠੇ ਬਣਦੇ ਆ ਇਹ ਪਰੌਂਠੇ। ਇਹ ਕਾਹਦੇ? ਇੱਕ ਤਾਂ ਦਾਲ ਆ, ਇੱਕ ਹੋਰ ਕੀ ਕੁਛ ਆ?
ਇਹ 'ਚ ਦਾਲ ਪਾਈ ਹੈ, ਜੀਰਾ ਪਾਇਆ, ਮੇਥੀ ਪਾਈ ਹੈ ਅਤੇ ਨੂਣ ਮਿਰਚ। ਤੁਸੀਂ ਆਪਦੀ ਮਨ ਮਰਜ਼ੀ ਨਾਲ ਪਿਆਜ਼ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਤਾਂ ਨਹੀਂ ਪਾਏ ਹੈਗੇ, ਦਾਲ ਦੇ ਵਿੱਚ ਪਹਿਲਾਂ ਹੀ ਸੀਗੇ ਪਿਆਜ਼ ਸੀ, ਟਮਾਟਰ ਸੀ, ਅਤੇ ਇਹਦੇ 'ਚ ਬਸ ਇਕੱਲਾ ਜੀਰਾ ਅਤੇ ਮੇਥੀ ਅਤੇ ਨੂਣ ਮਿਰਚ ਐਡ ਕਰ ਲਿਆ।
ਹੂੰ। ਹੂੰ। ਹੂੰ।
ਚੱਲ ਬੇਲਦੀ ਦਾ ਵੀ ਲਾ ਦੇ, ਆਪਣਾ ਕਿਹੜਾ ਟਾਈਮ ਲੱਗਦਾ। ਪਰੌਂਠੇ ਦੇ ਉੱਤੇ ਮੱਖਣੀ ਧਰਨ ਵਾਲੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ, ਦੇਖ ਸਕਦੇ ਹੋ ਬਹੁਤ ਹੀ।
ਸਵਾਦ ਹੀ ਵੱਖਰਾ ਹੁੰਦਾ ਪਰੌਂਠੇ ਤੇ ਆਪਾਂ ਮੱਖਣੀ ਧਰ ਕੇ ਖਾਂਦੇ ਹਾਂ ਨਾ, ਨਾਲ ਹੋਵੇ ਲੱਸੀ, ਹਰੀਆਂ ਮਿਰਚਾਂ ਹੋਣ,
ਮੂਲੀ ਦਾ ਸਲਾਦ ਹੋਵੇ ਤੇ ਨਾਲ ਦਹੀਂ ਦਾ ਰਾਇਤਾ ਹੋਵੇ,
ਮੂਲੀ ਦਾ ਸਲਾਦ ਹੋਵੇ, ਰਾਇਤਾ ਹੋਵੇ, ਸਹੀ ਗੱਲ ਆ। ਚੁੱਲ੍ਹੇ 'ਤੇ ਤਾਜ਼ੇ ਤਾਜ਼ੇ ਪਰੌਂਠੇ ਬਣਦੇ ਹੋਣ, ਫਿਰ ਸਵਾਦ ਆ।
ਸਾਰਿਆਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਪਲੀਜ਼ ਸਾਡੇ ਪੇਜ ਨਾਲ ਜੁੜੋ ਤੇ ਅੱਗੇ ਵੀ ਨਵੀਆਂ ਇਹੋ ਜਿਹੀਆਂ ਦੇਸੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਇੱਕ ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤੇ ਕਮੈਂਟ ਕਰਕੇ ਸਾਨੂੰ ਦੱਸਿਆ ਵੀ ਜ਼ਰੂਰ ਕਰੋ ਕਿ ਕਿੱਥੇ ਸਾਡੀ ਕੋਈ ਗਲਤੀ ਆ, ਵੀ ਅਸੀਂ ਅੱਗੇ ਕਿਹੜੀ ਵੀਡੀਓ ਹੋਰ ਤੁਹਾਨੂੰ ਨਵੀਂ ਬਣਾ ਕੇ ਦੱਸੀਏ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਤੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you. ਜਦੋਂ ਵੀ ਭੈਣਾਂ ਤੁਸੀਂ ਆਟਾ ਚੱਕਣਾ ਤਾਂ ਪਲੀਜ਼ ਇਹਦੇ 'ਤੇ ਨਾ ਘਿਓ ਲਾ ਲਿਆ ਕਰੋ, ਤੇ ਇਹਦੇ ਨਾਲ ਨਾ ਸਿੱਕਰੀ ਨਹੀਂ ਆਉਂਦੀ ਹੁੰਦੀ ਆਟੇ ਨੂੰ। ਆਟੇ 'ਤੇ ਜਾਂ ਇਹਨੂੰ ਚੰਗੀ ਤਰ੍ਹਾਂ ਹੈ ਨਾ ਵੀ ਕਿਸੇ ਪਲੇਟ ਨਾਲ ਜਾਂ ਉੱਤੇ ਭਾਵੇਂ ਲਿਫਾਫਾ ਚੜ੍ਹਾ ਦਿਆ ਕਰੋ, ਉਹਦੇ ਨਾਲ ਢੱਕ ਦਿਆ ਕਰੋ। ਇਹਦੇ ਨਾਲ ਆਟਾ ਆਪਣਾ ਨਾ ਉਵੇਂ ਪਿਆ ਰਹਿੰਦਾ ਜਿਵੇਂ ਆਪਾਂ ਗੁੰਨਿਆ ਹੁੰਦਾ ਗਾ, ਅਤੇ ਜਮਾਂ ਵੀ ਸਿੱਕਰੀ ਨਹੀਂ ਆਉਂਦੀ, ਸਾਫ਼ ਸਾਫ਼ ਪਿਆ ਰਹਿੰਦਾ ਗਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ।